ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਅੰਮ੍ਰਿਤਸਰ ਬਣਿਆ ਕਿ ਇੱਕ ਅਮਰੀਕੀ ਫੌਜ ਦਾ ਜਹਾਜ਼ ਚੁਹੱਤਰ ਇੰਡੀਅਨ ਤੇ ਤੀਹ ਪੰਜਾਬ ਦੇ ਸਿੱਖ ਨੌਜਵਾਨ ਲੈ ਕੇ ਉਤਰਿਆ। ਸਵਾਲ ਉੱਠਦਾ, ਅੰਮ੍ਰਿਤਸਰ ਕਿਉਂ? ਇਸ ਦੇ ਪਿੱਛੇ ਵਿਉਂਤਬੰਦੀ ਹੈ ਇਸ ਹਰਾਮੀ ਆਦਮੀ ਪਾਰਟੀ ਦੇ ਭੰਡਮਾਨ ਹਿੰਦੂ ਅੱਤਵਾਦੀ ਡੀਜੀਪੀ ਲੁੰਗੀ ਯਾਦਵ ਤੇ ਅਮਿਤ ਸ਼ਾਹ ਦੀ, ਕਿਉਂਕਿ ਚੁਹੱਤਰ ਇੰਡੀਅਨਸ ਦੇ ਵਿੱਚੋਂ ਤੇਤੀ ਗੁਜਰਾਤ ਚੋਂ ਹੈ। ਇਹ ਉਹ ਇੰਡੀਅਨ ਹੈ ਜਿਹੜੇ ਅਮਰੀਕਾ ਦੇ ਵਿੱਚ ਇਲੀਗਲ ਪਹੁੰਚੇ ਸੀ ਔਰ ਇੱਥੇ ਪੈਸਾ ਕਮਾਉਣਾ ਚਾਹੁੰਦੇ ਸੀ। ਮਸਲਾ ਰਾਜਸੀ ਸ਼ਰਨ ਲੈਣ ਵਾਲੇ ਸਿੱਖਾਂ ਦਾ ਨਹੀਂ ਹੈ, ਮਸਲਾ ਭਾਰਤ ਦੇ ਵਿੱਚੋਂ ਇਲੀਗਲ ਇਮੀਗ੍ਰੇਸ਼ਨ ਦਾ ਹੈ, ਜਿਸ ਦੇ ਪਿੱਛੇ ਹੱਥ ਹੈ ਅਮਿਤ ਸ਼ਾਹ ਦਾ ਤੇ ਨਰਿੰਦਰ ਮੋਦੀ ਦਾ। ਅੰਮ੍ਰਿਤਸਰ ਜਹਾਜ਼ ਇਸ ਕਰਕੇ ਲਾਹਿਆ ਗਿਆ ਤਾਂ ਜੋ ਦਹਿਸ਼ਤ ਫੈਲਾਈ ਜਾ ਸਕੇ ਪੰਜਾਬ ਦੇ ਸਿੱਖਾਂ ਦੇ ਵਿੱਚ, ਜਿੱਥੇ ਉਹਨਾਂ ਨੂੰ ਪਹਿਲਾਂ ਤਸ਼ੱਦਦ ਕੀਤਾ ਜਾਂਦਾ ਖਾਲਿਸਤਾਨੀ ਪੱਖੀ ਹੋਣ ਦੇ ਨਾਤੇ, ਉਹਨਾਂ ਨੂੰ ਬਾਹਰ ਜਾਣ ਦੇ ਉਹਨਾਂ ਦੇ ਰਸਤੇ ਜਿਹੜੇ ਉਹ ਬੰਦ ਕਰ ਦਿੱਤੇ ਜਾਣ। ਪਰ ਇਹ ਮੇਰੀ ਗੱਲ ਜਿਹੜੀ ਹੈ, ਇਹ ਮੇਰੀ ਜਿਹੜੀ ਵੀਡੀਓ ਹੈ, ਪੰਜਾਬ ਦੇ ਹਰ ਘਰ ਪਹੁੰਚਾ ਦਿਓ। ਰਾਜਸੀ ਸ਼ਰਨ ਦਾ ਕੀ ਕਾਨੂੰਨ ਹੈ? ਰਾਜਸੀ ਸ਼ਰਨ ਦਾ ਕਾਨੂੰਨ ਉੱਨੀ ਸੌ ਇਕਵੰਜਾ ਦੀ ਯੂਐਨ ਰਿਫਿਊਜੀ ਧਾਰਾ ਦੇ ਹੇਠ ਆਉਂਦਾ। ਹਰ ਉਹ ਸਿੱਖ ਹਰ ਉਹ ਸਿੱਖ ਚਾਹੇ ਪੰਜਾਬ ਚ ਜਾਂ ਕਿਸੇ ਵੀ ਇਸ ਭਾਰਤੀ ਸੂਬੇ ਵਿੱਚ ਰਹਿੰਦਾ ਹੈ, ਜਿਸ ਨੂੰ ਸਿੱਖ ਧਰਮ ਦੇ ਕਰਕੇ, ਉਸ ਦੇ ਰਾਜਨੀਤਿਕ ਵਿਚਾਰਾਂ ਕਰਕੇ ਕਿ ਉਹ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਕੇ ਖਾਲਿਸਤਾਨ ਬਣਵਾਉਣਾ ਚਾਹੁੰਦਾ ਹੈ, ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਦੀ ਮਦਦ ਕਰਦਾ ਹੈ, ਉਸ ਕਾਰਨ ਜੇ ਉਸ ਨੂੰ ਤਸ਼ੱਦਦ ਹੁੰਦਾ ਹੈ, ਉਸ ਤੇ ਝੂਠੇ ਕੇਸ ਪਾਏ ਜਾਂਦੇ ਆ ਜਾਂ ਜਿਵੇਂ ਅੱਜ ਕੱਲ ਗੈਂਗਸਟਰ ਬਣਾ ਕੇ ਝੂਠੇ ਪੁਲਿਸ ਮੁਕਾਬਲੇ ਬਣ ਕੇ ਮਾਰਿਆ ਜਾਂਦਾ ਹੈ, ਉਹ ਅਸਾਈਲਮ ਲੈਣ ਵਾਸਤੇ ਰਾਜਸੀ ਸ਼ਰਨ ਲੈਣ ਦੇ ਕਾਬਲ ਹੈ। ਰਾਜਸੀ ਸ਼ਰਨ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਇੱਕ ਅਲੱਗ ਵਿਸ਼ਾ ਹੈ, ਇਸ ਦਾ ਇੱਕ ਕਾਨੂੰਨੀ ਪ੍ਰੋਸੀਜਰ ਹੈ। ਔਰ ਇਹ ਰਾਜਸੀ ਸ਼ਰਨ ਸਿੱਖ ਨੂੰ America, Canada, U K, European Union, Australia, New Zealand, ਹਰ ਮੁਲਕ ਦੇ ਵਿੱਚ ਮਿਲ ਸਕਦੀ ਹੈ। ਸਿਰਫ ਇੱਕ ਉਸ ਦੇ ਪਿੱਛੇ ਵਿਸ਼ਾ ਹੈ ਕਿ ਕੀ ਤੁਸੀਂ ਸਿੱਖ ਹੋ, ਸਿੱਖ ਧਰਮ ਕਰਕੇ ਤੁਹਾਨੂੰ ਕੋਈ ਤਸ਼ੱਦਦ ਹੋਇਆ ਹੈ, ਤੁਹਾਡੇ ਰਾਜਨੀਤਿਕ ਖਾਲਿਸਤਾਨ ਵਿਚਾਰਾਂ ਕਰਕੇ ਤੁਹਾਡੇ ਤੇ ਤਸ਼ੱਦਦ ਹੋਇਆ ਹੈ, ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਹੈ, ਜਾਂ ਤੁਹਾਨੂੰ ਆਪਣੇ ਪੰਜਾਬ ਚੋਂ ਉਜਾੜਿਆ ਜਾ ਰਿਹਾ ਹੈ। ਤੁਸੀਂ ਆਪਣੇ ਬਾਹਰ ਜਾਣ ਦੇ ਰਸਤੇ ਬੰਦ ਨਹੀਂ ਕਰਨੇ, ਕਿਉਂਕਿ ਤੁਸੀਂ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾਉਣਾ ਹੈ। ਇਲੀਗਲ ਇਮੀਗ੍ਰੇਸ਼ਨ ਗੁਜਰਾਤੀਆਂ ਦੀ ਤੇ ਇੰਡੀਅਨਸ ਦੀ ਜਿਹੜੀ ਉਹ ਬੰਦ ਕਰਨੀ ਹੈ। ਅਸੀਂ ਇੱਕ ਸਾਈਟ ਬਣਾਈ ਹੈ ਸਿੱਖਸ ਫਾਰ ਖਾਲਿਸਤਾਨ ਡਾਟ ਨੈਟ। ਇਸ ਸਾਈਟ ਤੇ ਜਾ ਕੇ ਤੁਸੀਂ ਆਪਣੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਰਜਿਸਟਰ ਕਰਾਓ, ਡਾਕੂਮੈਂਟੇਸ਼ਨ ਤਿਆਰ ਕਰੋ, ਤਾਂ ਜੋ ਜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਪਹੁੰਚ ਜਾਓ ਤੇ ਤੁਸੀਂ ਉਹ ਡਾਕੂਮੈਂਟੇਸ਼ਨ ਉਸ ਕੋਰਟ ਨੂੰ ਵਿਖਾ ਸਕੋ।
ਤੇਰਾਂ ਫਰਵਰੀ ਦਾ ਦਿਨ ਯਾਦ ਰੱਖੋ। ਨਰਿੰਦਰ ਮੋਦੀ ਭਾਰਤੀ ਅੱਤਵਾਦੀ ਹਾੜੇ ਕੱਢਣ ਪ੍ਰੈਜ਼ੀਡੈਂਟ ਟਰੰਪ ਦੇ ਵਾਸ਼ਿੰਗਟਨ ਡੀਸੀ ਆ ਰਿਹਾ, ਜਿੱਥੇ ਚੜਾਇਆ ਜਾਏਗਾ ਖਾਲਿਸਤਾਨ ਦਾ ਝੰਡਾ। ਤੁਸੀਂ ਤੇਰਾਂ ਫਰਵਰੀ ਨੂੰ ਭਾਰਤੀ ਦਹਿਸ਼ਤਗਰਦ ਹਕੂਮਤ ਦੀ ਪਾਰਲੀਮੈਂਟ ਦਿੱਲੀ ਦੇ ਵਿੱਚ ਚੜਾ ਦਿਓ ਇਸ ਬੀਜੇਪੀ ਦੇ ਸਾਹਮਣੇ ਖਾਲਿਸਤਾਨ ਦਾ ਝੰਡਾ। ਮੁਲਕਾਂ ਦੀਆਂ ਸਰਕਾਰਾਂ ਨੂੰ, ਪ੍ਰੈਜ਼ੀਡੈਂਟ ਟਰੰਪ ਨੂੰ, ਕੈਨੇਡਾ ਨੂੰ ਦੱਸ ਦਿਓ ਤੁਸੀਂ ਕਿ ਸਿੱਖ ਖਾਲਿਸਤਾਨੀ ਪੱਖੀ ਹੈ, ਪੰਜਾਬ ਨੂੰ ਭਾਰਤ ਦੇ ਕਰਜ਼ੇ ਚੋਂ ਆਜ਼ਾਦ ਕਰਵਾਉਣਾ ਚਾਹੁੰਦਾ ਹੈ ਤੇ ਓਨੀ ਦੇਰ ਤੱਕ ਜੰਗ ਜਾਰੀ ਰਹੇਗੀ ਜਿੰਨੀ ਦੇਰ ਤੱਕ ਪੰਜਾਬ ਨੂੰ ਅਸੀਂ ਖਾਲਿਸਤਾਨ ਰੈਫਰੈਂਡਮ ਦੇ ਰਾਹੀਂ ਆਜ਼ਾਦ ਨਹੀਂ ਕਰਾਉਂਦੇ। ਤੇਰਾਂ ਫਰਵਰੀ ਵਾਸ਼ਿੰਗਟਨ ਡੀਸੀ ਖਾਲਿਸਤਾਨ ਦਾ ਝੰਡਾ, ਤੇਰਾਂ ਫਰਵਰੀ ਦਿੱਲੀ ਅੱਤਵਾਦੀ ਪਾਰਲੀਮੈਂਟ ਦੇ ਵਿੱਚ ਖਾਲਿਸਤਾਨ ਦਾ ਝੰਡਾ।